ਬਈ ਆਹ ਗੱਡੀ ਦੇਖ ਕੇ ਬਈ ਹਨਾ ਕਿਹੜੇ ਬਾਈ ਦੀ ਯਾਦ ਆਉਂਦੀ ਹੈ, ਮਾੜਾ ਜਿਹਾ ਤੁਸੀਂ ਕਮੈਂਟ ਜ਼ਰੂਰ ਕਰਿਓ ਬਾਈ। ਗੱਡੀ ਦੇਖੋ ਬਾਈ, ਹੂਬਹੂ ਉਦਾਂ ਦੀ ਗੱਡੀ ਨਾਲ ਦੀ ਆ ਬਾਈ ਹਨਾ ਜੀ।
ਤੇ ਰੇਟ ਸੁਣ ਕੇ ਤੁਸੀਂ ਵਾਕਈ ਖੁਸ਼ ਹੋ ਜਾਓਗੇ।
ਇੱਕੋ ਹੀ ਰੇਟ ਦੇ ਦਿਓ, 65,000 ਰੁਪਏ ਦੇ।
65,000 ਦੀ ਕਾਰ ਦੇ ਦਾਂਗੇ ਜੀ, 65,000 ਦੀ।
ਠੀਕ ਹੈ,
ਮੈਨੂੰ ਲੱਗਦਾ ਪੁਰਾਣਾ ਐਕਟਿਵਾ ਵੀ ਨਹੀਂ ਆਉਂਦਾ ਹੋਣਾ 65 ਦਾ।
ਨਹੀਂ ਆਉਂਦੀ ਬਈ। 2014 ਮਾਡਲ, ਸਾਰਾ ਬਾਜ਼ਾਰ ਛਾਣਿਆ ਬਾਈ ਹਨਾ, ਕਿਸੇ ਪਾਸੋਂ ਨਹੀਂ ਮਿਲਣੀ, ਪਰ ਆਪਣੇ ਲਵੇ ਖੜੀ ਹੈ। ਤੇ ਇਹ ਕਾਰ ਆ ਤੁਹਾਡੇ ਲਈ ਫੁੱਲੀ ਮੋਡੀਫਾਈਡਡ ਆ ਬਾਈ। ਇਹ ਕਾਰ ਦਾ ਜਿਹੜਾ ਰੇਟ ਤੁਹਾਨੂੰ ਮੈਂ ਦੇਤਾ, ਸਾਰੀ ਮਾਰਕੀਟ ਰੇਟ ਦੇ ਵਿੱਚ ਜਾਇਓ, ਇਹ ਕਾਰ ਦਾ ਜਿਹੜਾ ਰੇਟ ਤੁਹਾਨੂੰ ਦਊਂਗਾ, ਫੁੱਲ ਮਾਰਕੀਟ ਜਾਇਓ, ਫੁੱਲ ਜਿੱਥੇ ਮਰਜੀ, ਉੱਥੋਂ ਤੁਹਾਨੂੰ ਰੇਟ ਨਹੀਂ ਮਿਲਣਾ।
12 ਮਾਡਲ ਪ੍ਰੀਮੀਅਮ ਪਲੱਸ, 12 ਤੋਂ ਲੈ ਕੇ 16 ਤੱਕ ਆਈ ਸ਼ੇਪ ਆਈ ਹੈ ਜੀ।
ਹਾਂਜੀ ਹਾਂਜੀ
ਪੰਜਾਬ ਦਾ ਨੰਬਰ ਹੈ, ਸੈਕਿੰਡ ਓਨਰ ਹੈ, 1 ਲੱਖ ਵਿਦ ਏਜੰਸੀ ਰਿਕਾਰਡ ਚੱਲੀ ਹੋਈ ਹੈ।
ਹਾਂਜੀ ਹਾਂਜੀ।
ਚੈਲੰਜਿੰਗ ਪ੍ਰਾਈਸ ਹੈ, ਚੰਡੀਗੜ੍ਹ, ਪੰਜਾਬ, ਦਿੱਲੀ ਦੀ ਮਾਰਕੀਟ ਨੂੰ ਕਿ 6,90,000 ਦੀ ਕਾਰ ਦੇ ਦਾਂਗੇ ਪੰਜਾਬ ਨੰਬਰ ਦੀ।
ਜਿਹੜੀ ਕਾਰ ਅਸਲ 'ਚ ਬਈ ਹਨਾ ਰੋਡ ਵਾਸਤੇ ਤਾਂ ਬਣੀ ਏ ਨਹੀਂ,
ਇਹ ਤਾਂ ਬਣੀ ਆਫ ਰੋਡ ਵਾਸਤੇ ਹੈ ਜੀ,
ਇਹ ਤਾਂ ਬਣੀ ਆਫ ਰੋਡ ਵਾਸਤੇ, ਰੇਤੇ ਵਾਸਤੇ ਬਈ ਹਨਾ, ਚਾਹੇ ਇਹਨੂੰ ਪਾਣੀ 'ਚ ਵਾੜੋ ਚਾਹੇ ਪਹਾੜਾਂ ਤੇ ਚਾੜੋ, ਉਹਦੇ ਵਾਸਤੇ ਬਣੀ ਆ ਕਾਰ। ਉਹ ਮੈਂ ਤਾਂ ਕਹਿ ਰਿਹਾ ਬਈ ਹਨਾ, ਇੱਕ ਵਾਰ ਨਾ ਤੁਸੀਂ ਜਦੋਂ ਅੰਦਰ ਜਾ ਕੇ ਚੈੱਕ ਕਰੋਗੇ, ਇਹਦੇ ਹੈਂਡਲ, ਗ੍ਰੈਪ ਹੈਂਡਲ ਬਹੁਤ ਲੱਗੇ ਹੁੰਦੇ ਨੇ।
ਬਹੁਤ ਲੱਗੇ ਬਹੁਤ ਟੋਟਲ। ਮੈਂ ਕਹਿੰਦਾ ਜਦੋਂ ਇਹ ਲਾਂਚ ਹੋਈ ਸੀਗੀ ਉਦਾਂ ਗੱਡੀਆਂ 1996 ਤੋਂ ਆ ਰਹੀਆਂ।
ਹਾਂਜੀ ਹਾਂਜੀ।
ਪਜੈਰੋ 2 ਡੋਰ ਵੀ ਆਈ ਹੈ, 4 ਡੋਰ ਵੀ ਆਈ ਹੈ, ਤੇ ਕੋਈ ਜੈਪਨੀਜ਼ ਹੈ, ਕੋਈ ਇਹ ਬੁਲਡੌਗ ਸ਼ੇਪ ਦੀ ਡਿਮਾਂਡ ਬਹੁਤ ਹੈ।
ਇਹ ਗੱਡੀ ਉਹ ਹੈ ਜਿਹੜੀ ਪਹਿਲੀ ਕਾਰ ਆਈ ਸੀ ਜਿਹੜੀ ਸਟੀਲ ਦੇ ਬੰਪਰਾਂ 'ਚ ਆਈ ਸੀ।
ਸਟੀਲ ਦੇ ਬੰਪਰਾਂ 'ਚ।
ਆਹ ਚੈੱਕ ਕਰ ਲਓ ਤੇ ਤੁਸੀਂ ਮਾੜਾ ਕਮੈਂਟ ਕਰਕੇ ਦੱਸੋ ਅਗਰ ਕੋਈ ਹੋਰ ਗੱਡੀ ਆਈ ਹੈਗੀ ਸਟੀਲ ਦੇ ਬੰਪਰਾਂ ਦੇ ਵਿੱਚ ਵੀ, ਉਹ ਵੀ ਸਾਨੂੰ ਦੱਸੋ ਵੀ ਹਨਾ ਕਿਹੜੀ ਗੱਡੀ ਹੈ ਜੀ। ਅੱਜ ਜਿਹੜੀ ਤੁਹਾਨੂੰ ਕਾਰਾਂ ਦਵਾਂਗੇ ਬਈ, ਉਹੋ ਜਿਹੀਆਂ ਕਾਰਾਂ ਰਹਿਣਗੀਆਂ ਵੀ ਮਾਰਕੀਟ ਦੇ ਵਿੱਚ ਕਾਰਾਂ ਉਹ ਹੈ ਨਹੀਂ ਗੀਆਂ, ਆਪਾਂ ਡਿਮਾਂਡ ਵੀ ਹੈਗੀ ਆ ਕਾਰਾਂ ਦੀ ਤੇ ਰੇਟ ਵੀ ਕੁਝ ਨਹੀਂ ਰਹਿਣਗੇ, ਰੇਟ ਬਹੁਤ ਜਾਇਜ਼ ਦੀਆਂ ਕਾਰਾਂ ਦਵਾਂਗੇ। ਅੱਜ ਆਪਾਂ ਮੋਹਾਲੀ ਖੜੇ ਹਾਂ 77 ਸੈਕਟਰ ਤੇ DEER 4x4 club ਦੇ ਉੱਤੇ। ਬਹੁਤ ਸੋਹਣੇ ਸੋਹਣੀਆਂ ਕਾਰਾਂ ਲੈਣੀਆਂ ਨੇ ਅਗਰ ਤਾਂ ਵੀਡੀਓ ਐਂਡ ਤੱਕ ਦੇਖਿਓ ਤੇ ਤੁਹਾਨੂੰ ਰੇਟ ਦੱਸੂਗਾ, ਰੇਟ ਵੀ ਬਈ ਬਹੁਤ ਜਾਇਜ਼ ਹੋਣਗੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ
ਬਸ ਵਧੀਆ। ਚੇਤਨ ਭਾਜੀ ਆਪਣੇ ਨਾਲ ਨੇ, ਗੱਲਬਾਤ ਕਰਾਂਗੇ ਇਹਨਾਂ ਨਾਲ। ਵੀਰੇ ਕਾਰਾਂ ਜਿਹੜੀਆਂ ਵੈਸੇ ਤਾਂ ਚਲੋ ਆਪਣੇ ਰੇਟ 'ਚ ਹੀ ਹੁੰਦੀਆਂ, ਅੱਜ ਹੈ ਕੁਝ ਸਪੈਸ਼ਲ ਕਾਰਾਂ 'ਚ ਆਪਣੇ ਨਾਲ?
ਜੀ? ਬਾਈ ਇਹ ਸਾਡੇ ਕੋਲ ਸਾਰੇ ਮਿਕਸ ਸੈਗਮੈਂਟ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਮਾਰਕੀਟ ਨਾਲੋਂ ਸਸਤੀ ਤੇ ਵਧੀਆ ਕਾਰ ਦਈਏ।
ਹਾਂਜੀ ਠੀਕ ਹੈ ਜੀ।
ਤੇ ਅਸੀਂ ਕੁਝ ਔਡ ਕਾਰਾਂ ਵੀ ਲੈ ਕੇ ਆਏ ਹਾਂ ਕਿ ਜਿੱਦਾਂ ਪਜੈਰੋ ਹੋ ਗਈ, ਮਰੂਤੀ 2014 ਮਾਡਲ ਹੋ ਗਈ, ਕਿ ਜਿਹੜੀਆਂ ਮਾਰਕੀਟ 'ਚ ਬਹੁਤ ਘੱਟ ਅਵੇਲੇਬਲ ਹੈ, ਲੱਭਿਆ ਨਹੀਂ ਮਿਲਦੀਆਂ ਜੀ।
ਹਾਂਜੀ ਹਾਂ ਹਾਂਜੀ, ਵੀ ਮਤਲਬ ਵੀ ਲੱਭਿਆ ਨਹੀਂ ਮਿਲਦੀਆਂ। ਹਾਂ ਠੀਕ ਹੈ ਬਾਈ, ਅਗਰ ਕੋਈ ਕਾਰ ਲੈਣੀ ਆ ਚੰਗੀ ਤਾਂ ਪੇਜ ਬਾਈ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ, ਜਿਹੜਾ ਤੁਹਾਨੂੰ ਦਿਲ ਕਰਦਾ ਉਹ ਕਰ ਲਿਓ।
ਹਾਂ,
ਅੱਜ ਆਪਾਂ ਪਹਿਲੀ ਕਾਰ ਤੋਂ ਗੱਲ ਕਰੀਏ, ਆਪਣੇ ਕੋਲ ਹੈਗੇ ਮਰੂਤੀ 2014 ਮਾਡਲ, ਸਾਰਾ ਬਾਜ਼ਾਰ ਛਾਣਿਆ ਬਾਈ ਹਨਾ, ਕਿਸੇ ਪਾਸੋਂ ਨਹੀਂ ਮਿਲਣੀ, ਪਰ ਆਪਣੇ ਲਵੇ ਖੜੀ ਹੈ। ਤੇ ਇਹ ਕਾਰ ਆ ਤੁਹਾਡੇ ਲਈ ਫੁੱਲੀ ਮੋਡੀਫਾਈਡਡ ਆ ਬਾਈ, ਤੁਹਾਨੂੰ 1 ਰੁਪਈਆ ਨਹੀਂ ਲਾਉਣਾ ਕਾਰ ਦੇ ਉੱਤੇ ਤੇ ਇਹ ਕਾਰ ਬਾਈ ਤੁਸੀਂ ਚਲਾ ਸਕਦੇ ਹੋ। ਰਾਜਸਥਾਨ ਨੰਬਰ ਦੀ ਕਾਰ ਆ, ਜੋ ਕਿ ਰਾਜਸਥਾਨ ਵਾਲਾ ਭਾਈ ਦੇਖ ਰਿਹਾ, ਰਾਜਸਥਾਨ 'ਚ Punjabi ਬਹੁਤ ਨੇ, ਤਾਂ ਉੱਥੋਂ ਵੀ ਬਈ ਕਾਰ ਲਿਜਾ ਸਕਦੇ ਹੋ ਤੁਸੀਂ।
ਬਹੁਤ ਨੇ ਜੀ, ਬਹੁਤ ਨੇ।
ਹੈ ਤੇ ਇਹ ਕਾਰ ਦੀ ਕੀ ਡਿਟੇਲ ਹੈ ਵੀਰੇ?
ਬਾਈ ਜੀ, ਇਹ 2014 ਮਾਡਲ ਹੈ, ਸੈਕਿੰਡ ਓਨਰ ਹੈ, 92 93,000 ਚੱਲੀ ਹੈ, ਏਜੰਸੀ ਰਿਕਾਰਡ ਹੈ ਜੀ।
ਹਾਂਜੀ, ਠੀਕ ਹੈ।
ਇਹ ਔਨ ਸਪੈਸ਼ਲ ਆਰਡਰ ਤੇ ਕੋਈ ਹੈਂਡੀਕੈਪ ਬੰਦਾ ਸੀਗਾ ਜੀ, ਉਹਨੇ ਸਪੈਸ਼ਲ ਆਰਡਰ ਤੇ ਗੱਡੀ ਮੰਗਾਈ ਸੀਗੀ।
ਹਾਂਜੀ ਹਾਂਜੀ, ਓਕੇ,
ਵੈਸੇ 14 ਜਨਵਰੀ ਤੱਕ ਕਾਰਾਂ ਦੀ ਮੈਨੂਫੈਕਚਰ ਹੋਈ ਹੈ 800 ਦੀਆਂ ਤੇ ਬਹੁਤ ਰੇਅਰ ਪੀਸ ਹੈ ਜੀ।
ਠੀਕ ਹੈ ਜੀ,
ਉੱਦਾਂ ਤੁਹਾਨੂੰ ਆਲਟੋ, ਮਰੂਤੀ ਬਹੁਤ ਮਿਲਣਗੇ, 14 ਮਾਡਲ ਕਿਤੇ ਲਈ ਮਿਲਣੀ ਤੁਹਾਨੂੰ।
ਠੀਕ ਹੈ ਜੀ,
ਤੇ 1,80,000 ਦੀ ਕਾਰ ਦੇ ਦਾਂਗੇ, 60 70,000 ਦੀ ਐਕਸੈਸਰੀ ਲੋਡਡ ਹੈ ਜੀ ਪੂਰੀ ਗੱਡੀ ਦੇ।
ਠੀਕ ਹੈ ਵੀਰੇ। ਲੈ ਵੀ ਬਾਈ, 14 ਮਾਡਲ, 60 70 ਹਜ਼ਾਰ ਦੀ ਅਸੈਸਰੀ ਉੱਤੇ ਲੱਗੀ ਹੋਈ ਆ ਕਾਰ ਨੂੰ, ਜਿਹੜੀ ਤੁਹਾਨੂੰ ਦਿਖ ਰਹੀ ਆ ਤੁਹਾਡੇ ਸਾਹਮਣੇ ਆ।
ਏਸੀ ਹੀਟਰ ਵਰਕਿੰਗ ਹੈ, touch screen, music system, reverse camera, centre locking, ਸਾਰਾ ਕੁਝ ਲੱਗਿਆ ਹੋਇਆ ਜੀ ਕਾਰ 'ਚ।
ਹਾਂਜੀ, ਅਲੋਏ ਵੀਲਸ ਹੋ ਗਏ ਤੁਹਾਡੇ ਬਾਈ ਸਾਰੇ। ਉਹੀ ਗੱਲ ਆ, 60 70 ਹਜ਼ਾਰ ਰੁਪਏ ਕਾਰ ਦੇ ਉੱਤੇ ਲੱਗਿਆ ਹੋਇਆ, ਮਾਡਲ 14, ਤੇ ਤੁਹਾਨੂੰ ਹੁਣ ਦੇਣੀ ਆ ਸਿਰਫ 1,80,000 ਰੁਪਈਆਂ ਦੀ ਆਹ ਕਾਰ ਲਿਜਾ ਸਕਦੇ ਹੋ। ਆਹ ਰੇਟ ਦੇ ਵਿੱਚ ਮਰੂਤੀ ਕਿਸੇ ਪਾਸੋਂ ਨਹੀਂ ਮਿਲੀ ਮਾਰਕੀਟ ਦੇ ਵਿੱਚ ਬਈ, ਸਾਰੀ ਮਾਰਕੀਟ 'ਚ ਗੇੜਾ ਲਾਇਓ ਤੁਸੀਂ। ਬਹੁਤ ਵਧੀਆ ਕਾਰ ਹੈ ਤੇ ਬਾਕੀ ਜੋ ਚਲਾਓਗੇ ਇਹ 'ਚ ਹੂਟਰ ਵੀ ਚੱਲਦਾ ਹੈ।
ਹੂਟਰ ਵੀ ਚੱਲਦਾ ਜੀ।
ਅਗਲੀ ਕਾਰ ਆਪਣੇ ਲਈ ਆ ਗਈ, ਵਰਨਾ ਕਾਰ ਆ ਗਈ। ਆ ਚੈੱਕ ਕਰੋ, ਇਹਦੇ ਤੇ ਲਿਫਾਫੇ ਕਿਵੇਂ ਜਾੜ ਰੱਖੇ ਨੇ ਬਈ?
ਇਹ ਬਾਈ ਜੀ, ਇਹ ਬਿਲਕੁਲ ਏਜੰਸੀ ਰਿਕਾਰਡ ਨਾਲ ਗੱਡੀ ਚੱਲੀ ਹੋਈ ਹੈ 70,000 ਤੇ ਸੀਟ ਕਵਰਸ ਦੀ ਸੇਫਟੀ ਵਾਸਤੇ ਕੀ ਕਵਰ ਕਰਕੇ ਰੱਖੀ ਹੈ ਕਿ ਸਾਰੀ ਸਟਾਕ ਕੰਡੀਸ਼ਨ 'ਚ ਕਾਰ ਹੈ।
70,000 ਕਿਲੋਮੀਟਰ। ਠੀਕ ਹੈ ਜੀ,
ਬੰਪਰ ਟੂ ਬੰਪਰ ਸਾਰੀ ਗੱਡੀ ਓਰੀਜਨਲ ਹੈ।
ਸਾਰੀ।
2015 ਮਾਡਲ ਹੈ ਜੀ, ਪੁਸ਼ ਸਟਾਰਟ ਬਟਨ, ਆਟੋਮੈਟਿਕ, 1.6 ਡੀਜ਼ਲ ਦੇ ਵਿੱਚ।
ਹਾਂਜੀ, ਓਕੇ।
5,20,000 ਦੀ ਕਾਰ ਤੁਹਾਨੂੰ ਦੇ ਦਾਂਗੇ ਜੀ।
ਆਪਾਂ ਤੁਹਾਨੂੰ ਹੁਣ ਅੰਦਰੋਂ ਦਿਖਾ ਦਈਏ, ਆਜੋ। ਦੇਖੋ ਕਾਰ ਦੀ ਕੰਡੀਸ਼ਨ ਚੈੱਕ ਕਰੋ ਅੰਦਰੋਂ, ਤੇ ਬਹੁਤ ਸੋਹਣੀ ਕਾਰ ਹੈ। Push to start, automatic foldable mirror, ਸਾਰਾ ਕੁਝ ਬਈ ਬਹੁਤ ਘੈਂਟ ਆ ਕਾਰ ਦੇ ਵਿੱਚ। ਤੇ ਫਸਟ ਓਨਰ, ਵਧੀਆ ਕਾਰ, ਮਤਲਬ ਗੱਲ ਕਰੀਏ ਵਧੀਆ ਕਾਰ ਅਗਰ ਲੈਣੀ ਹੈ ਤਾਂ ਆਹ ਕਾਰ ਵੀ ਤੁਸੀਂ ਲਿਜਾ ਸਕਦੇ ਹੋ।
ਫਸਟ ਓਨਰ ਕਾਰ ਹੈ ਜੀ ਇਹ,
ਆਓ ਟਰਾਈ ਲਓ ਤੇ ਆਹ ਕਾਰ ਲੈ ਜਾਓ 5 ਲੱਖ 20,000 ਚ, ਮਾਡਲ 2000।
20,000 ਦੇ ਵਿੱਚ ਵਿਦ ਐਨਓਸੀ। ਬਾਕੀ ਜਿਹੜਾ ਤੁਹਾਡੇ ਚੈਨਲ ਰਾਹੀਂ ਆਊਗਾ, ਉਹਦਾ ਅਸੀਂ ਮਾਨਤਾਨ ਹੋਰ ਕਰ ਦਾਂਗੇ ਜੀ ਔਨ ਟੇਬਲ।
ਚਲੋ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਉਹਦੇ ਵਾਸਤੇ ਬਾਈ, ਹਨਾ ਵੀ ਬਿਨਾਂ ਕਹੇ ਇਹ ਗੱਲ ਬਈ ਬਹੁਤ ਘੱਟ ਹੀ ਲੋਕ ਕਹਿੰਦੇ ਨੇ, ਬਿਨਾਂ ਕਹੇ ਬਾਈ ਨੇ ਕਿਹਾ ਵੀ ਜੋ ਵੀ ਬਾਈ ਆਊਗਾ ਹਨਾ ਚੈਨਲ ਦੇ ਥਰੂ ਰਿਗਾਰਡਿੰਗ ਤੁਹਾਨੂੰ ਵਧੀਆ ਮਾਨਤਾਨ ਵੀ ਕਰਿਆ ਜਾਊਗਾ, ਠੀਕ ਆ। ਤੇ ਅਗਲੀ ਕਾਰ ਆ ਗਈ ਅਗੇਨ ਵਰਨਾ ਆਪਣੇ ਲਵੇ ਓਲਡ ਸ਼ੇਪ ਦੇ ਵਿੱਚ। ਇਹ ਵੀਰੇ ਮਾਡਲ
ਬਾਈ ਜੀ, ਇਹ ਓਲਡ ਸ਼ੇਪ ਦੇ ਵਿੱਚ ਤੁਹਾਨੂੰ ਅਕਸਰ ਆਮ ਗੱਡੀਆਂ ਦੇਖਣ ਨੂੰ ਮਿਲ ਜੂਗੀ। ਇਹ ਹੈਗੀ ਜੀ ਟਰਾਂਸਫਾਰਮਰ, ਬਹੁਤ ਰੇਅਰ ਮਾਡਲ ਆਇਆ ਸੀ।
ਟਰਾਂਸਫਾਰਮਰ।
ਇਹਦੇ ਵਿੱਚ ਲਾਈਟਸ ਦਾ ਬਹੁਤ ਫਰਕ ਹੈ ਜੀ।
ਓਕੇ,
ਇਹ 10 ਰਜਿਸਟਰਡ 11 ਹੈ, ਡੀਜ਼ਲ ਹੈ, ਪੰਜਾਬ ਨੰਬਰ, ਸੈਕਿੰਡ ਓਨਰ।
ਹਾਂਜੀ, ਓਕੇ,
ਗੱਡੀ ਚੱਲੀ ਸਾਰੀ ਵਿਦ ਰਿਕਾਰਡ 80,000 ਤੇ 2 ਲੱਖ ਰੁਪਏ ਦੀ ਕਾਰ ਤੁਹਾਨੂੰ ਦੇ ਦਾਂਗੇ।
ਸਿਰਫ
2 ਲੱਖ ਦੇ ਵਿੱਚ ਵਰਨਾ ਲੈ ਜਾਓ।
10 ਮਾਡਲ।
ਇੰਜਨ ਗੇਅਰ ਦੀ ਸੀਲਡ ਹੈ, ਨਾਨ ਐਕਸੀਡੈਂਟਲ ਹੈ।
ਓਕੇ, ਹਾਂਜੀ, ਨੰਬਰ ਵੀ ਤੁਹਾਡਾ ਲੁਧਿਆਣੇ ਦਾ ਬਾਈ ਹੈ, ਤੇ ਰੇਟ ਬਹੁਤ ਜਾਇਜ਼ ਆ, 2 ਲੱਖ ਰੁਪਈਆਂ ਦੇ ਵਿੱਚ ਵਰਨਾ ਕਾਰ ਬਹੁਤ ਨਵੀਂ ਕੰਡੀਸ਼ਨ ਦੀ ਆਹ ਕਾਰ ਲਿਜਾ ਸਕਦੇ ਹੋ ਬਾਈ। ਤੇ ਬਾਕੀ ਤੁਹਾਡੇ ਸਾਹਮਣੇ, ਆਓ ਟਰਾਈ ਲਓ ਤੇ ਕਾਰ ਲੈ ਜਾਓ। ਤੇ ਅਗਲੀ ਆ ਗਈ ਸਕੋਡਾ ਦੀ ਸੁਪਰਬ, ਬਈ ਇਹਦੇ ਫੀਚਰ ਆਡੀ, BMW ਤੋਂ ਕਿਤੇ ਵੱਧ ਫੀਚਰ ਨੇ ਇਹਦੇ ਵਿੱਚ।
ਇਹ ਬਾਈ ਜੀ 2011 ਮਾਡਲ ਸਕੋਡਾ ਸੁਪਰਬ ਐਲੀਗੈਂਸ ਆਟੋਮੈਟਿਕ ਦੇ ਵਿੱਚ ਹੈ, ਸਨਰੂਫ ਵਾਲਾ ਮਾਡਲ ਹੈ।
ਹਾਂਜੀ, ਠੀਕ ਹੈ। ਹਾਂਜੀ,
ਸਾਰੇ ਇਹਦੇ ਆਡੀ ਵਾਲੇ ਫੀਚਰਸ ਹੈ, ਆਡੀ ਨਾਲੋਂ ਵੱਧ ਕੇ ਹੀ ਹੋਣਗੇ।
ਠੀਕ ਹੈ ਜੀ।
ਤੇ ਛੋਟੇ ਜਿਹੇ ਪੈਸੇ 3,65,000 ਦੀ ਕਾਰ ਤੁਹਾਨੂੰ ਦੇ ਦਾਂਗੇ, ਵਿਦ ਰਿਕਾਰਡ ਚੱਲੀ ਹੋਈ ਹੈ 90,000।
3.65 ਦੇ 3 ਲੱਖ,
ਕੋਈ ਵੀ ਬੰਦਾ ਰਿਕਾਰਡ ਚੈੱਕ ਕਰਾ ਸਕਦਾ ਤੇ ਸਾਡੇ ਤੋਂ ਆ ਸਕਦਾ।
3,65,000 ਰੁਪਈਆਂ ਦੇ ਵਿੱਚ।
ਡੀਜ਼ਲ ਦੀ ਸੁਪਰਬ ਮਾਰਕੀਟ 'ਚ ਬ੍ਰਦਰ ਹੈ ਨਹੀਂ ਗੀ, ਪੈਟਰੋਲ ਬਹੁਤ ਨੇ।
ਹਾਂਜੀ, ਚੈੱਕ ਕਰ ਲਓ ਵੀ ਕਾਰ। ਇਹ ਕਾਰ ਉਹੀ ਹੈ ਵੀਰੇ, ਇਹਦਾ ਸ਼ੀਸ਼ਾ ਵੀ ਖੁੱਲਦਾ ਕਿ ਇਹਦਾ ਨਹੀਂ ਖੁੱਲਦਾ?
ਇਹਦੀ ਡਿੱਗੀ ਡਬਲ ਡਬਲ ਕੋਇਲ ਡਿੱਗੀ ਹੈ ਜੀ, ਦੋਨੋਂ ਪਾਸੇ ਖੁੱਲਦੀ ਹੈ, ਗਲਾਸ ਵੀ ਖੁੱਲਦਾ, ਡਿੱਗੀ ਵੀ ਖੁੱਲਦੀ ਹੈ।
ਹਾਂ ਹਾਂ ਹਾਂ, ਠੀਕ ਹੈ। ਲੈ ਵੀ ਆਹ ਚੈੱਕ ਕਰੋ, ਆਹ ਖੁੱਲ ਗਿਆ। ਠੀਕ ਹੈ ਬਾਈ।
ਇੱਕ ਆਹ ਖੁੱਲ ਗਿਆ ਜੀ, ਦੂਜਾ ਇਹਦਾ ਸੈਕਿੰਡ ਖੋਲਣਾ ਹੈ।
ਤੇ ਲਓ ਜੀ, ਚੈੱਕ ਕਰੋ, ਵਿਦ ਮਿਰਰ ਵੀ ਖੁੱਲ ਗਿਆ ਤੁਹਾਡਾ ਬਈ। ਹੈ ਇਹ ਚੀਜ਼ ਆ ਤੁਹਾਡੇ ਸਾਹਮਣੇ, ਦੇਖੋ ਬਈ ਹਨਾ। ਤੇ ਵਧੀਆ ਕਾਰ ਆ ਤੁਹਾਡੇ ਸਾਹਮਣੇ, ਬਹੁਤ ਵੱਡੀ ਬੂਟ ਸਪੇਸ ਤੁਹਾਨੂੰ ਮਿਲਣੀ ਹੈ ਇਹਦੇ ਵਿੱਚ।
ਹੈਡਲਾਈਟ ਵਾਸ਼ਰ ਹੈ ਜੀ, ਸਨਰੂਫ ਆ ਗਿਆ, ਅਲੋਏ ਵੀਲਸ ਆ ਗਏ, ਆਟੋ ਫੋਲਡੇਬਲ ਮਿਰਰਸ ਆ ਗਏ, ਟੋਟਲੀ ਲੋਡਡ ਹੈ ਜੀ।
ਹਾਂਜੀ, ਹੂੰ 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 ਤੇ
ਮੈਨੂੰ ਲੱਗਦਾ ਕਿ 4 ਲੱਖ ਰੁਪਏ ਦੀ ਤਾਂ ਸਵਿਫਟ ਦਿੰਦਾ ਬੰਦਾ, ਤੇ 3,60,000 ਦੇ ਵਿੱਚ ਤੁਹਾਨੂੰ ਲਗਜ਼ਰੀ ਗੱਡੀ ਦੇ ਰਹੇ ਹਾਂ।
ਸਹੀ ਗੱਲ ਹੈ ਜੀ। ਤੇ
ਡੀਜ਼ਲ ਦੀ ਐਵਰੇਜ ਵੀ ਬਹੁਤ ਸੋਹਣੀ ਹੈ, ਟੱਚ ਲੱਗੀ ਹੋਈ, ਆਟੋਮੈਟਿਕ ਹੈ, ਸਾਰੇ ਫੀਚਰਸ ਹੈ ਨੇ ਗੱਡੀ ਦੇ ਵਿੱਚ।
ਜੇ ਬਈ ਕੋਈ ਭਾਈ ਘੱਟ ਪੈਸਿਆਂ ਦੇ ਵਿੱਚ ਲਗਜ਼ਰੀ ਕਾਰ ਲੈਣ ਚੱਲਿਆ, ਪ੍ਰੀਮੀਅਮ ਕਾਰ ਲੈਣ ਚੱਲਿਆ, ਤਾਂ ਆਹ ਕਾਰ ਲਿਜਾ ਸਕਦੇ ਹੋ ਤੁਸੀਂ, ਸਕੋਡਾ ਸੁਪਰਬ। ਈਵਨ ਕਿ ਇਹਦੀਆਂ ਲਾਈਟਾਂ ਦੇ ਵਿੱਚ ਵੀ ਲਿਖਿਆ ਹੁੰਦਾ ਸੁਪਰਬ।
ਹੈਡਲਾਈਟ ਵਾਸ਼ਰ ਹੈ ਜੀ। ਹਾਂਜੀ
ਅੱਛਾ, ਆਹ ਵੀ ਹੈਗਾ, ਹੈਡਲਾਈਟ ਵਾਸ਼ਰ ਵੀ ਹੈਗਾ। ਬਾਕੀ ਬਾਈ ਫੀਚਰ ਬਹੁਤ ਹੁੰਦੇ ਨੇ ਕਾਰ ਦੇ। ਇੱਕ ਹੋਰ ਕਾਰ, ਇਹ ਕਾਰ ਦਾ ਜਿਹੜਾ ਰੇਟ ਤੁਹਾਨੂੰ ਮੈਂ ਦੇਤਾ, ਸਾਰੀ ਮਾਰਕੀਟ ਰੇਟ ਦੇ ਵਿੱਚ ਜਾਇਓ। ਇਹ ਕਾਰ ਦਾ ਜਿਹੜਾ ਰੇਟ ਤੁਹਾਨੂੰ ਦਊਂਗਾ, ਫੁੱਲ ਮਾਰਕੀਟ ਜਾਇਓ, ਫੁੱਲ ਜਿੱਥੇ ਮਰਜ਼ੀ, ਉੱਥੋਂ ਤੁਹਾਨੂੰ ਰੇਟ ਨਹੀਂ ਮਿਲਣਾ। ਤੇ ਮੈਂ ਗੱਲ ਕਰਾਂ ਹੁਣ ਬਾਈ ਦੇ, ਇਹਦੇ ਵੀ ਲਿਫਾਫੇ ਚਾੜ ਰੱਖੇ ਨੇ। ਹੁਣ ਕੰਡੀਸ਼ਨ ਬਾਕੀ ਬਾਈ ਦੱਸੂ।
ਬਾਈ ਜੀ, 2015 ਮਾਡਲ, ਬਲੈਕ ਡੈਸ਼ਬੋਰਡ ਵਾਲੀ, ਬਲੈਕ ਅਲੋਏ ਵੀਲਸ ਵਾਲੀ, 16 ਚ ਨਵੀਂ ਸ਼ੇਪ ਆ ਗਈ ਸੀਗੀ ਜੀ।
ਹਾਂਜੀ, ਹੂੰ ਹੂੰ ਹੂੰ
15 model, 4x4 manual, second owner, ਹਰਿਆਣੇ ਦਾ ਨੰਬਰ ਹੈ, 1,56,000 ਚੱਲੀ ਵਿਦ ਏਜੰਸੀ ਰਿਕਾਰਡ।
ਠੀਕ ਹੈ, ਓਕੇ।
ਤੁਸੀਂ ਰੇਟ ਦਾ ਆਈਡੀਆ ਲਾਓ ਕਿੰਨੇ ਦੀ ਹੋਊਗੀ ਗੱਡੀ।
ਵੀਰੇ 15 ਮਾਡਲ ਤੁਹਾਨੂੰ ਦੱਸਿਆ ਨਾ,
15 model, 4x4 manual.
15 model market rate ਘੱਟੋ ਘੱਟ ਹੁੰਦਾ ਹੈ ਵੀ 13-14 ਲੱਖ ਰੁਪਏ ਦਾ ਮਾਰਕੀਟ ਰੇਟ ਮੰਨ।
ਥੋੜਾ ਹੋਰ ਘਟਾਓ।
ਉਹ ਤਾਂ ਹੁਣ ਤੁਸੀਂ
ਇਹ ਨਹੀਂ ਕਿ ਆਪਾਂ ਰੇਟ ਤੋਂ ਘਟਾ ਰਹੇ ਹਾਂ ਕਿ ਸਾਡੀ ਗੱਡੀ ਕੋਈ ਵਿੱਚ ਕਮੀ ਹੈ ਜਾਂ ਕੋਈ ਲੱਗੀ ਵੱਜੀ ਹੈ।
ਹਾਂ, ਹਾਂਜੀ ਹਾਂਜੀ ਹਾਂਜੀ।
ਹਰ ਇੱਕ ਚੀਜ਼ ਦਾ ਏਜੰਸੀ ਰਿਕਾਰਡ ਹੈ ਸਾਰੀ ਦਾ।
ਅੱਛਾ, ਸਾਰੀ ਦਾ। ਲੈ ਵੀ 4x4 ਹੈ ਕਾਰ, ਮੈਨੂਅਲ ਦੇ ਵਿੱਚ। ਕਾਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ ਬਾਈ। ਹੁਣ ਦਵੋਗੇ ਕਿੰਨੇ ਦੀ? ਸਸਪੈਂਸ ਨਾ ਬਣਾਓ।
ਥੋੜਾ ਜਿਹਾ ਗੈਸ ਕਰੋ,
12 ਲੱਖ,
ਥੋੜਾ ਹੋਰ ਥੱਲੇ ਆ ਜਾਓ।
11.5,
11,55,000 ਦੀ ਕਾਰ ਦੇ ਦਾਂਗੇ ਜੀ।
11.55 ਦੇ ਵਿੱਚ ਬਈ।
15 model, 4x4 manual, second owner, 156 ਵਿੱਚ ਸਰਵਿਸ ਰਿਕਾਰਡ ਚੱਲੀ ਹੈ।
11,55,000 ਰੁਪਈਆਂ ਚ 15 ਮਾਡਲ ਕਾਰ।
A1 condition the, company record ਦੇ ਨਾਲ।
ਕੰਪਨੀ ਰਿਕਾਰਡ ਦੇ ਨਾਲ।
ਬਸ ਬਾਈ ਹਨਾ, ਇਹੀ ਚੀਜ਼ ਵਧੀਆ ਹੁੰਦੀ ਹੈ ਯਾਰ, ਚੰਗੀ ਕਾਰ ਮਿਲ ਜੇ ਬਾਈ ਹਨਾ, ਉਹ ਵੀ ਰੇਟ ਦੇ ਵਿੱਚ ਤਾਂ ਜ਼ਿਆਦਾ ਵਧੀਆ ਰਹਿੰਦੀ ਆ। ਆ ਗਈ ਆਪਣੇ ਲਈ ਉਸ ਤੋਂ ਬਾਅਦ ਡਿਜ਼ਾਇਰ।
ਇਹ ਡਿਜ਼ਾਇਰ ਹੈ ਜੀ, ਸਾਰਿਆਂ ਦੀ ਫੇਵਰੇਟ ਕਾਰ ਹੈ, ਮੋਸਟ ਡਿਮਾਂਡਿੰਗ ਕਾਰ ਹੈ ਡਿਜ਼ਾਇਰ VDI, 12 model, Chandigarh number, second owner.
ਹਾਂਜੀ ਹਾਂਜੀ। ਹੂੰ ਹੂੰ ਹੂੰ
ਕੋਈ 3 ਕਹਿ ਰਿਹਾ, ਕੋਈ 3.20 ਕਹਿ ਰਿਹਾ, ਤੁਹਾਨੂੰ 2,80,000 ਦੀ ਕਾਰ ਦੇ ਦਾਂਗੇ VDI Dzire.
280 ਦੇ ਵਿੱਚ। Okay, ਦੇਖੋ ਬਾਈ ਹਨਾ ਹੈ। ਬਾਕੀ ਇੱਕ ਗੱਲ ਹੋਰ ਮੈਂ ਦੱਸਾਂ, ਤੁਸੀਂ ਆਲੇ ਦੁਆਲੇ ਗੇੜਾ ਲਾਏ ਨਾ ਤਾਂ ਤੁਹਾਨੂੰ ਕੋਈ ਪੇਂਟ ਦਾ ਖਰਚਾ ਮਿਲਣਾ, ਨਾ ਕੋਈ ਸੀਟ ਕਵਰਾਂ ਦਾ, ਨਾ ਤੁਹਾਨੂੰ ਕੋਈ ਟਾਇਰਾਂ ਦਾ। ਸਾਰੇ ਜਿਹੜੇ ਖਰਚੇ ਬਾਈ, ਜਿਹੜੀ ਨੀਡ ਹੈ ਇਹ ਖਰਚਿਆਂ ਦੀ, ਇਹਨੂੰ ਹੋਈ ਹੋਈ ਹੈ, ਫੁੱਲ ਫਿਲ ਹੋਈ ਹੋਈ ਹੈ ਬਾਈ ਹਨਾ। ਤੇ ਅਗਲੀ ਆ ਗਈ ਆਪਣੇ ਲਵੇ Audi A4।
Brother, ਇਹ Audi A4 ਹੈ ਜੀ, 12 ਮਾਡਲ, ਪ੍ਰੀਮੀਅਮ ਪਲੱਸ, 12 ਤੋਂ ਲੈ ਕੇ 16 ਤੱਕ ਆਹੀ ਸ਼ੇਪ ਆਈ ਹੈ ਜੀ।
ਹਾਂਜੀ ਹਾਂਜੀ
ਪੰਜਾਬ ਦਾ ਨੰਬਰ ਹੈ, ਸੈਕਿੰਡ ਓਨਰ ਹੈ, 1 ਲੱਖ ਵਿਦ ਏਜੰਸੀ ਰਿਕਾਰਡ ਚੱਲੀ ਹੋਈ ਹੈ।
ਹਾਂਜੀ ਹਾਂਜੀ।
ਚੈਲੰਜਿੰਗ ਪ੍ਰਾਈਸ ਹੈ, ਚੰਡੀਗੜ੍ਹ, ਪੰਜਾਬ, ਦਿੱਲੀ ਦੀ ਮਾਰਕੀਟ ਨੂੰ ਕਿ 6,90,000 ਦੀ ਕਾਰ ਦੇ ਦਾਂਗੇ ਪੰਜਾਬ ਨੰਬਰ ਦੀ।
690 ਚ।
ਪੱਕੇ ਨੰਬਰ ਦੀ ਕਾਰ ਹੈ, ਕੋਈ ਤੁਹਾਨੂੰ ਨੰਬਰ ਨਹੀਂ ਲਵਾਉਣਾ ਪੈਣਾ, ਕਿਤੇ ਨਹੀਂ ਆਉਣਾ, 6000 ਦੇ ਵਿੱਚ ਨਾਂ ਵੀ ਕਰਾ ਕੇ ਦੇ ਦਾਂਗੇ।
ਇਹਦਾ ਫਿਰ ਸਵਿਫਟ ਦੇ ਰੇਟ ਦੇ ਵਿੱਚ ਹੋਊਗੀ,
ਸਵਿਫਟ ਦੇ ਰੇਟ ਦੇ ਵਿੱਚ।
ਸਵਿਫਟ ਦੇ ਰੇਟ ਦੇ ਵਿੱਚ Audi ਬਈ। ਹੁਣ ਉਹ ਗੱਲ ਸਵਿਫਟ ਦੇ ਰੇਟ ਤੇ ਛੱਡੋ, ਜਿਹੜੀ ਸਵਿਫਟ ਡਿਜ਼ਾਇਰ ਦੇ ਰੇਟ ਦੇ ਵਿੱਚ Audi ਜਿਹੜੀ ਨਵੀਂ ਸ਼ੇਪ ਆ ਰਹੀ ਹੈਗੀ ਹੈ ਬਈ।
ਆਡੀ ਨਵੀਂ ਸ਼ੇਪ ਵਾਲੀ
ਤੇ ਗੱਲ ਕਰਦੇ ਆ ਬਈ ਹਨਾ, ਸੇਮ ਇਦਾਂ ਦੀ ਸ਼ੇਪ ਹੈ ਜਿਹੜੀ ਹੁਣ ਆ ਰਹੀ ਹੈ।
ਹੁਣ ਹੀ ਆ ਰਹੀ ਹੈ, 16 ਤੱਕ ਆਹੀ ਸ਼ੇਪ ਆਈ ਹੈ ਜੀ, 16 ਚ ਚੇਂਜ ਹੋਈ ਸੀਗੀ।
ਹਾਂ ਲੈ ਵੀ ਹੁਣ ਉਸ ਤੋਂ ਬਾਅਦ ਆ ਗਿਆ ਬਈ ਹਨਾ, ਜਿਹੜੀ ਕਾਰ ਅਸਲ 'ਚ ਬਈ ਹਨਾ ਰੋਡ ਵਾਸਤੇ ਤਾਂ ਬਣੀ ਨਹੀਂ,
ਇਹ ਤਾਂ ਬਣੀ ਆਫ ਰੋਡ ਵਾਸਤੇ ਹੈ ਜੀ,
ਇਹ ਤਾਂ ਬਣੀ ਆਫ ਰੋਡ ਵਾਸਤੇ, ਰੇਤੇ ਵਾਸਤੇ ਬਈ ਹਨਾ, ਚਾਹੇ ਇਹਨੂੰ ਪਾਣੀ 'ਚ ਵਾੜੋ ਚਾਹੇ ਪਹਾੜਾਂ ਤੇ ਚਾੜੋ, ਉਹਦੇ ਵਾਸਤੇ ਬਣੀ ਆ ਕਾਰ। ਉਹ ਮੈਂ ਤਾਂ ਕਹਿ ਰਿਹਾ ਬਈ ਹਨਾ, ਇੱਕ ਵਾਰ ਨਾ ਤੁਸੀਂ ਜਦੋਂ ਅੰਦਰ ਜਾ ਕੇ ਚੈੱਕ ਕਰੋਗੇ, ਇਹਦੇ ਹੈਂਡਲ, ਗ੍ਰੈਪ ਹੈਂਡਲ ਬਹੁਤ ਲੱਗੇ ਹੁੰਦੇ ਨੇ।
ਬਹੁਤ ਲੱਗੇ, ਬਹੁਤ ਟੋਟਲ। ਮੈਂ ਕਹਿੰਦਾ ਜਦੋਂ ਇਹ ਲਾਂਚ ਹੋਈ ਸੀਗੀ, ਉਦਾਂ ਗੱਡੀਆਂ 1996 ਤੋਂ ਆ ਰਹੀਆਂ।
ਹਾਂਜੀ ਹਾਂਜੀ,
ਪਜੈਰੋ 2 ਡੋਰ ਵੀ ਆਈ ਹੈ, 4 ਡੋਰ ਵੀ ਆਈ ਹੈ, ਤੇ ਕੋਈ ਜੈਪਨੀਜ਼ ਹੈ ਕੋਈ। ਇਹ ਬੁਲਡੌਗ ਸ਼ੇਪ ਦੀ ਡਿਮਾਂਡ ਬਹੁਤ ਹੈ। ਜਿਹੜੀ ਹੁਣ ਵਾਲੀ ਪਜੈਰੋ, ਉਹ ਤਾਂ ਥੋੜੀ ਡਿਮਾਂਡ ਦੇ ਵਿੱਚ ਘੱਟ ਹੈ।
ਠੀਕ ਹੈ।
ਇਹ ਸਾਊਥ ਵਾਲੀ ਸਾਈਡ ਦੀ ਬਹੁਤ ਡਿਮਾਂਡ ਹੈ ਇਹਦੀ ਗੱਡੀ ਦੀ। ਬਹੁਤ ਹੈਵੀ ਕਾਰ ਹੈ ਜੀ ਇਹ।
ਉਧਰ ਤਾਂ ਬਹੁਤ ਹੈ, ਬਹੁਤ ਬਹੁਤ ਬਹੁਤ।
4x4 ਹੈ, 2 ਪੁਆਇੰਟ ਇੰਜਨ, 2.8 ਇੰਜਨ ਹੈ, 2800 ਸੀਸੀ, ਸੈਕਿੰਡ ਓਨਰ ਹੈ ਜੀ, ਹਰਿਆਣੇ ਦਾ ਨੰਬਰ ਹੈ।
ਹੂੰ ਹੂੰ ਠੀਕ ਹੈ। ਹਾਂਜੀ, ਓਕੇ।
ਕੋਈ 8 ਲੱਖ ਮੰਗ ਰਿਹਾ, ਕੋਈ 7 ਮੰਗ ਰਿਹਾ, ਤੁਹਾਨੂੰ 6.5 ਲੱਖ ਰੁਪਏ ਦੀ ਕਾਰ ਦੇ ਦਾਂਗੇ।
ਹਾਂ, 6.5 ਲੱਖ ਰੁਪਏ ਦੀ। ਆਹ ਦੇਖੋ ਗ੍ਰੈਬ ਹੈਂਡਲ ਦੇ ਵਿੱਚ ਆਹ ਆ ਗਿਆ ਤੁਹਾਡਾ, ਆਹ ਆ ਗਿਆ ਬਈ, ਆਹ ਆ ਗਿਆ, ਆਹ ਆ ਗਿਆ।
ਸਾਰੀ ਸਟਾਕ ਕੰਡੀਸ਼ਨ ਦੇ ਵਿੱਚ ਹੈ ਜੀ।
ਇੰਨੇ ਗ੍ਰੈਬ ਹੈਂਡਲ ਕਿਸੇ ਗੱਡੀ 'ਚ ਨਹੀਂ ਹੁੰਦੇ, ਇਹ ਇੱਥੋਂ ਹੀ ਪਛਾਣ।
ਤੁਹਾਨੂੰ ਇੱਕ ਚੀਜ਼ ਹੋਰ ਦਿਖਾਈਏ ਜੀ, ਮੈਪ ਲਾਈਟ ਇਹਦੀ।
ਹਾਂਜੀ ਹਾਂਜੀ,
ਇਹ ਮੈਪ ਲਾਈਟ ਹੈ, ਇਹਦੇ ਨਾਲ ਚਾਰਜਰ ਵੀ ਅਟੈਚ ਹੈ ਜੀ।
ਅੱਛਾ,
ਇੱਥੇ ਤੁਸੀਂ ਚਾਰਜਰ ਪੋਰਟ ਲਗਾ ਕੇ ਇੱਥੇ ਲਾਈਟ ਯੂਜ਼ ਕਰ ਸਕਦੇ ਹੋ। ਕਈ ਰਾਤ ਦੇਰ ਬਰਾਤੇ ਕਿਤੇ ਕੈਂਪਿੰਗ ਕਰਨੀ, ਕੁਝ ਕਰਨਾ, ਆਫ ਰੋਡ ਕਰਨੀ ਹੈ,
ਠੀਕ ਹੈ।
ਮਤਲਬ ਕੰਪਨੀ ਨੇ ਪਹਿਲੀ ਸੋਚ ਕੇ ਸਾਡੀ ਤਾਂ ਆਹ ਗੱਡੀ ਨਾ ਆਹ ਚੀਜ਼ ਨੂੰ ਵਰਤੀ ਜਾਣੀ ਆ।
ਵਰਤੀ ਜਾਣੀ। ਇਹ ਸਾਰੀ ਗੱਡੀ ਬਾਈ ਜੀ ਸਟਾਕ ਕੰਡੀਸ਼ਨ ਦੇ ਵਿੱਚ ਹੈ,
ਹਾਂ, ਇਹ ਗੱਡੀ ਉਹ ਹੈ ਜਿਹੜੀ ਪਹਿਲੀ ਕਾਰ ਆਈ ਸੀ ਜਿਹੜੀ ਸਟੀਲ ਦੇ ਬੰਪਰਾਂ 'ਚ ਆਈ ਸੀ।
ਸਟੀਲ ਦੇ ਬੰਪਰਾਂ 'ਚ ਜੀ,
ਆਹ ਚੈੱਕ ਕਰ ਲਓ ਤੇ ਤੁਸੀਂ ਮਾੜਾ ਕਮੈਂਟ ਕਰਕੇ ਦੱਸੋ ਅਗਰ ਕੋਈ ਹੋਰ ਗੱਡੀ ਆਈ ਹੈਗੀ ਸਟੀਲ ਦੇ ਬੰਪਰਾਂ ਦੇ ਵਿੱਚ ਵੀ ਉਹ ਵੀ ਸਾਨੂੰ ਦੱਸੋ ਵੀ ਹਨਾ ਕਿਹੜੀ ਗੱਡੀ ਆਈ ਹੈ। ਹੋਰ ਆਹ ਤੁਹਾਡੇ ਸਾਹਮਣੇ ਆ ਬਈ ਹਨਾ, ਪਿੱਛੋਂ ਚਾਹੇ ਜਿਵੇਂ ਮਰਜ਼ੀ ਜਾ ਕੇ ਠੋਕ ਦੋ ਕਿਸੇ ਬੰਦੇ ਦੇ ਵਿੱਚ, ਕਈ ਵਾਰ ਖੁੰਦਕ ਕੱਢਣੀ ਹੋਵੇ
ਟੋ ਹੁੱਕ ਵਗੈਰਾ ਸਾਰੀਆਂ ਲੱਗੀਆਂ ਹੋਈਆਂ, ਸਟਾਕ ਕੰਡੀਸ਼ਨ ਹੈ।
ਤੇ ਇਹਨੂੰ ਕੁਝ ਨਹੀਂ ਹੋਣਾ। ਦੇਖੋ ਬਈ ਹਨਾ, ਇਹਦੇ ਨਾਲ ਕਰੀ ਵੀ ਹੋਣੀ ਕੈਂਪਿੰਗ ਕੁੰਪਿੰਗ ਵਧੀਆ।
ਹਾਂਜੀ,
ਰੇਟ ਬਹੁਤ ਜਾਇਜ਼ ਰੇਟ ਦੇ ਵਿੱਚ। ਕਿੰਨਾ ਰੇਟ ਸੀ? 6 ਲੱਖ,
6.5 ਲੱਖ ਦੇ ਵਿੱਚ
6 ਲੱਖ ਤੇ 50,000 ਰੁਪਏ ਦੇ ਵਿੱਚ।
ਵਿੱਚ ਨਾਮ ਕਰਾ ਕੇ ਦੇਵਾਂਗੇ। ਇੰਸ਼ੋਰੈਂਸ ਹੈ ਜੀ ਇਹਦੀ, 5 ਸਾਲ ਦੀ ਪਾਸਿੰਗ ਹੋਈ ਹੋਈ ਹੈ, 2009 29 ਤੱਕ ਪਾਸ।
ਠੀਕ ਹੈ, ਲੈ ਜਾਓ ਬਾਈ ਮਿੱਤਰੋ। ਤੇ ਬਾਕੀ ਬਾਈ ਰੇਅਰ ਕਾਰਾਂ ਨੇ, ਇਹ ਬਹੁਤ ਘੱਟ ਮਿਲਦੀਆਂ ਨੇ, ਪਰ ਇਹਨਾਂ ਦਾ ਪਾਰਟਸ ਵਗੈਰਾ ਮਿਲ ਜਾਂਦਾ ਵਧੀਆ।
ਪਾਰਟਸ ਈਜ਼ੀਲੀ ਅਵੇਲੇਬਲ ਹੈ ਜੀ, ਤੁਹਾਨੂੰ ਉੱਦਾਂ ਵੀ ਕੋਈ ਵੀ ਪਾਰਟ ਦੀ ਅਰੇਂਜਮੈਂਟ ਦੀ ਲੋੜ ਹੈਗੀ, ਅਸੀਂ ਪ੍ਰੋਵਾਈਡ ਵੀ ਕਰ ਦਿੰਦੇ ਆ।
ਹਾਂ ਠੀਕ ਆ ਬਾਈ। ਤੇ ਅਗਲੀ ਕਾਰ ਬਈ ਹਨਾ, ਆਪਾਂ ਮੈਂ ਗੱਲ ਕਰਾਂ ਬਈ ਆਹ ਗੱਡੀ ਦੇਖ ਕੇ ਬਈ ਹਨਾ ਕਿਹੜੇ ਬਾਈ ਦੀ ਯਾਦ ਆਉਂਦੀ ਹੈ, ਮਾੜਾ ਜਿਹਾ ਤੁਸੀਂ ਕਮੈਂਟ ਜ਼ਰੂਰ ਕਰਿਓ ਬਈ। ਤੇ ਗੱਡੀ ਦੇਖੋ ਬਈ, ਹੂਬਹੂ ਉਦਾਂ ਦੀ ਗੱਡੀ ਨਾਲ ਦੀ ਆ ਬਈ ਹਨਾ, ਥਾਰ।
ਇਹ ਬਾਈ ਇਹ ਮੂਸੇ ਵਾਲੇ ਨੇ, ਮਤਲਬ ਜਿਹੜੇ ਬੰਦੇ ਨੇ ਰੱਖੀ ਸੀਗੀ, ਮੂਸੇ ਵਾਲੇ ਦਾ ਫੈਨ ਸੀਗਾ, ਉਹਨੇ ਉਹਦੇ ਅਕੋਰਡਿੰਗਲੀ ਡਿਜ਼ਾਈਨ ਕੀਤੀ।
ਠੀਕ ਹੈ,
ਚਲੋ ਪ੍ਰੋਪਰ ਤਾਂ ਨਹੀਂ ਹੋਈ ਹੋਈ, ਬਟ ਕਾਫੀ ਹੱਦ ਤੱਕ 80% ਆਪਾਂ ਕਹਿ ਸਕਦੇ ਕਿ ਉਹਦੇ ਨਾਲ ਦੀ ਗੱਡੀ।
ਹਾਂ ਹਾਂ ਹਾਂ, ਲੁਕਿੰਗ ਥੋੜਾ ਜਿਹਾ ਉਹਦੇ ਵਾਂਗੂ ਹੀ ਹੈ।
ਹਾਂਜੀ
ਦੇਖੋ ਬਈ ਹਨਾ, ਤੇ ਕਾਰ ਵਧੀਆ ਤੇ ਥਾਰ ਹੈ। ਤੇ ਬੈਕ ਸਾਈਡ ਤੋਂ ਕਹਿਣਾ, ਬੈਕ ਸਾਈਡ ਤੋਂ ਬਾਈ ਨੂੰ ਦਿਖਾ ਦੂੰਗਾ, ਬੈਕ ਸਾਈਡ ਤੋਂ ਵੀ ਹੂਬਹੂ ਇਦਾਂ ਦਾ ਉਹ ਲੱਗਿਆ ਹੋਇਆ ਪਿੱਛੇ ਰੈਕ ਜਾ ਹਨਾ।
ਬਾਈ ਜੀ, 2014 ਮਾਡਲ, ਫਸਟ ਓਨਰ, 40,000 ਚੱਲੀ ਕਾਰ, ਡੈਸ਼ਬੋਰਡ ਨਵੀਂ ਥਾਰ ਵਾਲਾ ਲੱਗਿਆ ਹੋਇਆ, 14 ਦੇ ਵਿੱਚ ਪੁਰਾਣਾ ਆਉਂਦਾ ਸੀ।
ਠੀਕ ਹੈ, ਸਿਰਫ ਨਵੀਂ ਥਾਰ ਦਾ। ਠੀਕ ਹੈ,
Bucket seats, leather interior, alloy tyre, ਜਿਹੜੇ ਟਾਇਰ ਅਲੋਏ ਹੈ ਉਹ ਨਵੀਂ ਥਾਰ ਵਾਲੇ ਪਏ ਹੋਏ ਨੇ।
ਹੂੰ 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 ਠੀਕ ਹੈ ਬਾਈ,
ਟੋਟਲੀ ਲੋਡਡ ਹੈ। 3,95,000 ਦੀ ਕਾਰ ਤੁਹਾਨੂੰ ਦੇ ਦਾਂਗੇ, 14 ਮਾਡਲ।
14 ਮਾਡਲ
ਕੋਈ 4.25 ਮੰਗ ਰਿਹਾ, ਕੋਈ 4.5, 395 ਦੇ ਵਿੱਚ ਫਸਟ ਓਨਰ, 14 ਮਾਡਲ,
ਆ ਥਾਰ ਆ ਮਿੱਤਰੋ, 3 ਲੱਖ ਤੇ 95,000 ਰੁਪਈਆਂ ਦੀ ਇਹ ਕਾਰ ਹੈ।
95,000 ਦੀ।
ਮਾਰਕੀਟ ਰੇਟ ਤੋਂ ਕਿਤੇ ਜਾਇਜ਼ ਰੇਟ 'ਚ ਕਾਰ ਹੈਗੀ, ਜੇ ਕਿਸੇ ਨੇ ਲਿਜਾਣੀ ਹੈ ਲਿਜਾ ਸਕਦੇ ਹੋ। ਟਾਇਰ ਟੂਰ ਵਧੀਆ ਸਾਰਾ, ਫੁੱਲੀ ਮੋਡੀਫਾਈਡ ਕਾਰ ਲੈ ਕੇ ਜਾ ਸਕਦੇ ਹੋ HR20 ਦੀ ਬਈ ਹੈ। ਤੇ ਅਗਲੀ ਆ ਗਈ ਬਲੈਰੋ। ਬਲੈਰੋ ਹੈਗੀ ਆਪਣੇ ਲਵੇ ਦੋ, ਇਹ 'ਚ ਇੱਕ ਹੋਰ ਵੀ ਹੈ ਨਾ।
ਇੱਕ ਬਲੈਰੋ ਬਾਈ ਜੀ 2014 ਮਾਡਲ ਹੀ ਹੈ, ਉਹ ਗੱਡੀ ਕੱਲ ਤੱਕ ਪਹੁੰਚੇਗੀ ਜੀ।
ਠੀਕ ਹੈ, ਬਲੈਰੋ ਹੈਗੀ ਆਪਣੇ ਲਵੇ ਹੋਰ ਵੀ ਬਈ, ਬਲੈਰੋ ਵੀ ਹੈ ਇੱਕ, ਸੂਮੋ ਵੀ ਆਪਣੇ ਲਵੇ।
ਸੁਮੋ ਗੋਲਡ 2014 ਮਾਡਲ।
ਹਾਂ, ਉਹ ਵੀ ਬਈ ਬਾਈ ਤੋਂ ਕਾਰ ਲੈ ਕੇ ਜਾ ਸਕਦੇ ਹੋ ਤੁਸੀਂ। ਹੁਣ ਇਹਦੀ ਗੱਲ ਕਰੀ ਡਿਟੇਲ ਦੀ ਬਈ।
ਇਹ ਬ੍ਰਦਰ 12 ਮਾਡਲ ਹੈ ਜੀ, ਬਲੈਰੋ SLX model ਹੈ, ਲੋਕਲ ਪੰਚਕੂਲੇ ਦਾ ਨੰਬਰ ਹੈ, ਇੰਜਨ ਗੇਅਰ ਦੀ ਸੀਲਡ ਹੈ ਕਾਰ, ਏਸੀ ਹੀਟਰ ਵਰਕਿੰਗ ਹੈ, ਸਰਵਿਸ ਹੋਈ ਹੋਈ ਹੈ, 80 82 ਦੇ ਗੇਟ ਦੇ ਵਿੱਚ ਨਾਰਮਲ ਚੱਲੀ ਹੋਈ ਹੈ, ਇੰਜਨ ਗੇਅਰ ਦੀ ਐਕਸੀਡੈਂਟਲ ਦੀ ਗਾਰੰਟੀ ਹੈ ਜੀ।
ਹਾਂਜੀ ਠੀਕ ਹੈ, ਠੀਕ ਹੈ, ਹਾਂ ਹਾਂ,
ਰੇਟ ਗੈਸ ਕਰੋ ਇਹਦਾ ਕਾਰ ਦਾ।
ਮਾਡਲ 14, 12, 12 ਮਾਡਲ ਬਈ, ਮੰਨ ਕੇ ਚੱਲੋ
2012,
3 ਲੱਖ ਰੁਪਈਆ ਦਾ ਮੰਗੂ।
2,90,000 ਦੀ ਕਾਰ ਦੇ ਦਾਂਗੇ ਤੁਹਾਨੂੰ।
ਲਵੇ ਜੇ ਲੱਗ ਗਿਆ ਸੀ ਮੈਂ ਨਾ, 10,000 ਦਾ ਫਰਕ ਰਹਿ ਗਿਆ। 2,90,000 ਰੁਪਈਆ ਦੀ ਬਲੈਰੋ ਕਾਰ ਹੈ ਤੁਹਾਡੇ ਲਵੇ।
ਬਾਈ ਜੀ, 7 ਸੀਟਰ ਕਾਰ ਹੈ, 12 ਮਾਡਲ, 2,90,000 ਦੇ ਵਿੱਚ ਨਾਮ ਕਰਾ ਕੇ ਦਵਾਂਗੇ।
ਲੈ, ਨੰਬਰ ਲਵਾ ਕੇ।
ਲੋਕਲ ਪ੍ਰੂਫ ਤੁਹਾਨੂੰ ਦੇ, ਨਹੀਂ ਜੇ ਨੰਬਰ ਲਵਾਉਣਾ ਐਨਓਸੀ ਤੁਹਾਨੂੰ ਦੇ ਦਾਂਗੇ।
ਠੀਕ ਹੈ,
ਜੇ ਪੰਜਾਬ ਦਾ ਲਾਉਣਾ ਐਨਓਸੀ ਪ੍ਰੋਵਾਈਡ ਕਰ ਦਾਂਗੇ। ਐਨਓਸੀ ਦਾ ਖਰਚਾ ਕਸਟਮਰ ਦਾ ਹੋਏਗਾ ਜੀ, ਜੋ 4 ਤੋਂ 5000 ਲੱਗਦਾ।
ਠੀਕ ਹੈ, ਵੀ ਨਾਮ ਜਿੱਥੇ ਮਰਜ਼ੀ ਕਰਵਾ ਲਓ।
ਨਾਮ ਜਿੱਥੇ ਮਰਜ਼ੀ ਕਰਾ ਲਓ।
ਠੀਕ ਹੈ ਬਈ। ਤੇ ਆਹ ਆ ਗਈ ਉਸ ਤੋਂ ਬਾਅਦ ਆਪਣੇ ਲਵੇ, ਇਹ ਕਿਹੜਾ ਮਾਡਲ ਹੈ?
ਇਹ 13 ਮਾਡਲ ਹੈ ਜੀ, ZLX ਹੈ, ਅਲੋਏ ਟਾਇਰ ਲੱਗੇ ਹੋਏ ਹੈ, ਹਰਿਆਣੇ ਦਾ ਨੰਬਰ, ਸੈਕਿੰਡ ਓਨਰ ਹੈ।
ਠੀਕ ਹੈ, ਹਾਂਜੀ,
ਬਹੁਤ ਵਧੀਆ ਕਾਰ ਹੈ, ਇੰਜਨ ਗੇਅਰ ਦੀ ਸੀਲਡ ਹੈ ਕਾਰ,
ਠੀਕ ਹੈ। ਇਹਨੂੰ ਅਲਾਏ ਵੀ ਲੱਗੇ ਹੋਏ ਨੇ।
ਅਲੋਏ ਵੀ ਲੱਗੇ ਹੋਏ। ਇਹ 13 ਮਾਡਲ 3,20,000 ਦੀ ਕਾਰ ਲੈ ਜਾਓ।
ਇਹ 3,20,000 ਰੁਪਈਆਂ ਦੇ ਵਿੱਚ। ਤੇ ਬਈ ਕੋਈ ਜ਼ਿਆਦਾ ਫਰਕ ਨਹੀਂ, 12 ਮਾਡਲ ਤੇ 13 ਮਾਡਲ ਬਸ, ਹਨਾ।
ਥੋੜਾ ਹੀ ਅੰਤਰ ਹੈ, ਥੋੜਾ ਹੀ ਫਰਕ ਹੈ 12 ਤੇ 13 ਦੇ ਵਿੱਚ।
ਤੇ ਇਹ ਕਾਰ ਲਿਜਾ ਸਕਦੇ ਹੋ ਬਈ। ਤੇ ਅਗਲੀ ਆ ਗਈ ਆਪਣੇ ਲਵੇ ਪੁੰਟੋ ਆ ਗਈ। ਜੇ ਕਿਸੇ ਨੇ ਸਵਿਫਟ ਦੇ ਇੰਜਨ ਵਾਲੀ ਕਾਰ ਲੈਣੀ ਆ, ਪੈਸੇ ਥੋੜ੍ਹਿਆਂ ਚ।
ਬਾਈ ਜੀ, 10 ਮਾਡਲ, ਫਸਟ ਓਨਰ, ਸਵਿਫਟ ਵਾਲਾ ਇੰਜਨ ਹੈ, ਆਰਮੀ ਅਫਸਰ ਬ੍ਰਿਗੇਡੀਅਰ ਦੀ ਕਾਰ ਹੈ।
ਆਏ ਹਾਏ,
1,25,000 ਦੀ ਕਾਰ ਦੇ ਦਾਂਗੇ ਤੁਹਾਨੂੰ, ਬਸ 1.25 ਲੱਖ ਦੇ ਵਿੱਚ ਲੈ ਜਾਓ।
1.25 ਲੱਖ ਰੁਪਈਆ। ਵਾਹ, ਡੀਜ਼ਲ ਹੈ,
ਡੀਜ਼ਲ ਕਾਰ, ਬਹੁਤ ਸੋਹਣੀ ਗੱਡੀ ਹੈ ਜੀ।
ਡੀਜ਼ਲ ਦੀ ਕਾਰ ਸਿਰਫ 1.25 ਲੱਖ ਰੁਪਈਆਂ ਦੇ ਵਿੱਚ ਪੁੰਟੋ ਹੈ, ਸਵਿਫਟ ਦੇ ਇੰਜਨ ਵਾਲੀ ਬਈ। ਇਹ ਕਾਰ ਬਈ, ਇਹਦੇ ਵਿੱਚ ਇੰਜਨ ਸਵਿਫਟ ਦਾ, ਤੁਸੀਂ ਚੈੱਕ ਕਰਾਈਏ ਆਪਾਂ, ਕਈਆਂ ਨੂੰ ਪਤਾ ਨਹੀਂ।
ਸਵਿਫਟ ਦਾ ਇੰਜਨ ਹੈ, ਫਸਟ ਓਨਰ ਹੈ, ਆਰਮੀ ਅਫਸਰ ਬ੍ਰਿਗੇਡੀਅਰ ਦੀ ਕਾਰ ਹੈ ਜੀ।
ਹਾਂਜੀ ਹਾਂਜੀ, ਮਲਟੀ ਜੈਟ ਇੰਜਨ ਬਈ ਹੈ, ਉਹਦੇ ਵਿੱਚ ਮਲਟੀ ਜੈਟ ਹੀ ਆਉਂਦਾ ਇਹ ਵੀ ਬਈ, ਹਨਾ।
ਦੇਖੋ ਮਲਟੀ ਜੈਟ ਹੀ ਹੋਵੇ,
ਤੇ ਬਾਕੀ ਬਈ ਇਹਨੂੰ ਜਦੋਂ ਤੁਸੀਂ ਚੱਕ ਕੇ ਦੇਖੋਗੇ, ਆਹ ਚੈੱਕ ਕਰੋ ਉਧਰ ਸਾਈਡ।
ਕਿੰਨੀ ਸਾਫ ਸੁਥਰੀ, ਕੋਈ ਉਹ ਨਹੀਂ, ਜੈਨੂਅਨ ਕਾਰ ਹੈ ਜੀ ਸਾਰੀ।
ਠੀਕ ਹੈ। ਤੇ ਲਓ ਬਈ ਮਿੱਤਰੋ, ਕੁਛ ਨਹੀਂ ਆਉਂਦਾ ਬਈ।
ਬਾਈ ਜੀ, ਅੱਜ ਕੱਲ੍ਹ 1.25 ਲੱਖ ਚ ਆਉਂਦਾ ਵੀ ਕੀ ਹੈ? ਕੁਛ ਨਹੀਂ ਆਉਂਦਾ,
ਕਈ ਮਿੱਤਰ ਕਹਿੰਦੇ ਨੇ ਥੋੜੇ ਜਿਹੇ ਪੈਸੇ ਲਾਉਣੇ, ਕੋਈ ਕਾਰ ਆ ਜੇ। ਦੇਖੋ, ਇੰਜਨ ਦਾ ਖਰਚਾ ਤਾਂ ਇਹਨੇ ਕੋਈ ਕੱਢਣਾ ਨਹੀਂ, ਹਨਾ।
ਕੋਈ ਨਹੀਂ ਕੱਢਣਾ।
ਕੋਈ ਆ ਸਾਈਡ ਵਾਲਾ 19 21 ਹੁੰਦਾ ਬਈ, ਇਹ ਤਾਂ ਸਭ ਪ੍ਰੋਵਾਈਡਡ ਹੈ।
ਦੇਖੋ, ਮਾਡਲ ਦੇ ਅਕੋਰਡਿੰਗ ਸਰ ਕੰਡੀਸ਼ਨ ਤਾਂ ਵੀ ਬਹੁਤ ਵਧੀਆ ਹੈ ਕਿ ਆਪਾਂ ਕਹੀਏ ਕਿ ਆਪਾਂ ਕਿਹੜਾ ਹੁਣ ਆਪਾਂ ਸ਼ੋਰੂਮ 'ਚ ਲੈ ਰਹੇ, ਪਰ ਇੱਕ ਪੁਰਾਣੀ ਚੀਜ਼ ਦੇ ਅਕੋਰਡਿੰਗਲੀ ਕੰਡੀਸ਼ਨ ਸਾਫ਼ ਹੈ ਗੱਡੀ ਦੀ ਬਹੁਤ।
ਹਾਂ, ਸਹੀ ਗੱਲ ਹੈ ਬਈ। ਠੀਕ ਹੈ। ਤੇ ਲਾਸਟ ਕਾਰ, ਇੰਡੀਆ ਦੀ ਸਭ ਤੋਂ ਸਸਤੀ ਕਾਰ ਨੈਨੋ ਕਾਰ ਅੱਜ ਆਪਣੇ ਲਈ ਬਈ। ਇਹਦਾ ਜਿਹੜਾ ਰੇਟ ਦੇ ਦਾਂਗੇ ਤੁਹਾਨੂੰ ਮਾਰਕੀਟ ਰੇਟ 'ਚ, ਜਿੱਥੇ ਮਰਜ਼ੀ ਮਾਰਕੀਟ 'ਚ ਜਿੱਥੇ ਮਰਜ਼ੀ ਜਾਇਓ ਬਈ, ਤੁਹਾਨੂੰ ਆਹ ਰੇਟ ਨਹੀਂ ਕਾਰ ਦਾ ਮਿਲਣਾ।
ਇਹ ਰਤਨ
ਤੇ ਗੱਲ ਕਰਾਂ ਬਈ, ਟਾਇਰ ਵਧੀਆ ਪਏ ਨੇ, ਅੰਦਰੋਂ ਦਿਖਾ ਦਾਂਗੇ, ਅੰਦਰੋਂ ਪੂਰੀ ਵਧੀਆ ਪਈ ਆ। ਲੋਕਲ ਨੰਬਰ ਮੋਹਾਲੀ ਦਾ। ਆ ਜਾਓ, ਆ ਚੈੱਕ ਕਰੋ ਬਈ, ਵਧੀਆ ਕਾਰ ਹੈ। ਤੇ ਹੁਣ ਹਾਂਜੀ,
11 ਮਾਡਲ ਟਾਟਾ ਨੈਨੋ, ਫਸਟ ਓਨਰ, ਕਿੰਨੀ ਚਿਰ, 40,000 ਚੱਲੀ ਬਾਈ ਜੀ ਕਾਰ, ਸਿਰਫ 40,000।
ਸਿਰਫ 40,000 ਕਿਲੋਮੀਟਰ ਕਾਰ ਚੱਲੀ ਸੀ।
ਸਨ ਸ਼ੇਡਾਂ ਦੇ ਲਿਫਾਫੇ ਵੀ ਨਹੀਂ ਉਤਰੇ, ਉਵੇਂ ਹੀ ਹੈ। PB 65 ਲੋਕਲ ਨੰਬਰ ਹੈ ਤੇ ਰੇਟ ਸੁਣ ਕੇ ਤੁਸੀਂ ਵਾਕਈ ਖੁਸ਼ ਹੋ ਜਾਓਗੇ।
ਠੀਕ ਹੈ ਬਈ। ਹਾਂਜੀ, ਇੱਕੋ ਹੀ ਰੇਟ ਦੇ ਦਿਓ, 65,000 ਰੁਪਈਆ ਦਾ।
65,000 ਦੀ ਕਾਰ ਦੇ ਦਾਂਗੇ ਜੀ, 65,000 ਦੀ।
ਠੀਕ ਹੈ,
ਮੈਨੂੰ ਲੱਗਦਾ ਪੁਰਾਣਾ ਐਕਟਿਵਾ ਵੀ ਨਹੀਂ ਆਉਂਦਾ ਹੋਣਾ 65 ਦਾ।
ਨਹੀਂ ਆਉਂਦੀ ਬਈ। 11 ਫਰੰਟ ਸ਼ੀਸ਼ਾ ਤੱਕ ਵੀ ਨਾਲ ਦਾ ਯਾਰ ਕਾਰ ਦਾ। ਆਹ ਚੈੱਕ ਕਰਾ ਦਿਓ।
ਸਾਰਾ ਕੁਝ ਨਾਲ ਦਾ ਜੀ, ਸ਼ੀਸ਼ੇ ਸ਼ੂਸ਼ੇ ਸਭ ਕੁਝ ਨਾਲ ਦਾ ਹੈ, ਬਾਡੀ ਸਾਰੀ, ਕੋਈ ਪੀਸ ਚੇਂਜ ਨਹੀਂ ਹੈ।
ਹਾਂ,
ਏਸੀ ਹੀਟਰ ਬਹੁਤ ਵਧੀਆ ਏਸੀ ਚੱਲਦਾ ਇਹਦਾ।
ਠੀਕ ਹੈ।
ਹੁਣ ਗਾਂਹ ਗਰਮੀਆਂ ਆ ਗਈਆਂ ਜੀ, ਗਰਮੀਆਂ ਦੇ ਵਿੱਚ ਬੰਦੇ ਨੂੰ ਹੁੰਦਾ ਕਿ ਘੱਟ ਪੈਸਿਆਂ ਦੇ ਵਿੱਚ ਕਾਰ ਹੋਵੇ, ਕਿ ਬੰਦਾ ਸੋਹਣੀ ਤਰ੍ਹਾਂ ਫੈਮਿਲੀ ਦੇ ਨਾਲ ਜਾਵੇ, ਏਸੀ ਚਲਾ ਕੇ ਜਾਵੇ, ਸਾਰੇ ਕੰਮ ਪੂਰੇ ਕਰੂਗੀ ਗੱਡੀ 65,000 ਰੁਪਏ 'ਚ।
ਹਾਂ, ਐਵਰੇਜ ਪੂਰੀ।
ਐਵਰੇਜ ਵੀ ਬਹੁਤ ਵਧੀਆ।
65,000 ਰੁਪਈਆਂ 'ਚ 2011 ਮਾਡਲ ਪੈਟਰੋਲ ਦੀ ਕਾਰ ਟਾਟਾ ਦੀ, ਬਹੁਤ ਵਧੀਆ ਰੇਟ ਆ ਮਿੱਤਰੋ। ਇਹ ਡੀਲ ਗ੍ਰੈਬ ਕਰ ਲਓ ਜੇ ਕਿਸੇ ਨੇ ਥੋੜੇ ਜਿਹੇ ਪੈਸੇ ਲਾਉਣੇ ਨੇ ਬਈ ਹੈ।
ਫਸਟ ਓਨਰ ਦੀ ਕਾਰ ਆ ਬਾਈ ਜੀ ਨਾਲੇ।
ਫਸਟ ਓਨਰ ਦੀ ਕਾਰ। ਅਗਲੀ ਕਾਰ ਤੁਹਾਨੂੰ ਦੇ ਰਿਹਾ ਮੈਂ ਪੋਲੋ, ਪੋਲੋ ਤੇ ਡਿਜ਼ਾਇਰ ਕਾਰ ਆ ਵੀ, ਦੋ ਕਾਰਾਂ ਨੇ ਆਪਣੇ ਲਵੇ। ਉਹਦੀ ਗੱਲ ਕਰਾਂ ਮੈਂ ਹੁਣ, ਆ ਗਈ HR 70, ਇਹ ਵੀ ਲੋਕਲ ਨੰਬਰ ਆ ਤੁਹਾਡਾ ਬਾਈ।
ਇਹ HR 70 ਹੈ ਜੀ, Polo petrol Highline top model, 2011, 11 registered 12 ਹੈ ਜੀ।
ਹਾਂਜੀ ਹਾਂਜੀ,
ਫਸਟ ਓਨਰ ਦੀ ਕਾਰ ਹੈ, 2 ਲੱਖ ਰੁਪਏ ਦੀ ਦੇ ਦਾਂਗੇ ਪੋਲੋ, ਪੂਰੇ 2 ਲੱਖ ਰੁਪਏ ਦੀ।
ਪੂਰੇ ਪੂਰੇ 2 ਲੱਖ ਰੁਪਏ, ਸਿਰਫ 2 ਲੱਖ ਰੁਪਈਆਂ 'ਚ ਪੋਲੋ ਬਈ। ਰੇਟ ਦੱਸੋ ਕਿਵੇਂ ਲੱਗਿਆ? ਰੇਟ ਬਿਲਕੁਲ ਜਾਇਜ਼ ਆ ਨਾ? ਵਧੀਆ ਕਾਰ ਹੈ, ਆਜੋ ਲੈ ਜਾਓ। ਜੇ ਹਾਲੇ ਤੱਕ ਆਹ ਵੀ ਨਹੀਂ ਉਤਰਿਆ ਬਈ, ਹਨਾ? ਆਪਾਂ ਇਹਨੂੰ ਕੀ ਬੋਲਦੇ ਨੇ, ਸਵਾਸਤਿਕ, ਸਵਾਸਤਿਕ ਬੋਲਿਆ ਜਾਂਦਾ ਬਈ, ਹਨਾ?
ਸਵਾਸਤਿਕ, ਸਵਾਸਤਿਕ ਕਹਿੰਦੇ ਜੀ।
ਤੇ ਮਤਲਬ ਗੱਲ ਕਰਾਂ ਵੀ ਇਸ ਹਿਸਾਬ ਨਾਲ ਜਿਹੜੀ ਕਾਰ ਇਹ ਤੁਹਾਡੀ ਚੱਲੀ ਹੋਈ ਹੈਗੀ ਤੇ ਵਧੀਆ ਕਾਰ ਹੈ, ਜੇ ਕਿਸੇ ਨੇ ਕਾਰ ਲੈਣੀ ਹੈ।
ਫਸਟ ਓਨਰ ਦੀ ਕਾਰ ਹੈ ਜੀ, 11 model, petrol Highline top model ਹੈ, 2 ਲੱਖ ਰੁਪਏ 'ਚ ਦੇ ਦਾਂਗੇ ਜੀ ਕਾਰ।
ਹਾਂਜੀ, ਠੀਕ ਹੈ ਜੀ। ਤੇ ਅਗਲੀ ਆ ਗਈ ਆਪਣੇ ਲਈ, ਇਹ ਲਾਸਟ ਕਾਰ ਹੈ।
ਇਹ ਲਾਸਟ ਕਾਰ ਹੈ ਜੀ, 2009 Swift Dzire petrol VXI, ਫਸਟ ਓਨਰ ਦੀ ਕਾਰ ਹੈ, 29 ਤੱਕ ਪਾਸ ਹੈ ਦੀ, ਸਾਲ ਦੀ ਇੰਸ਼ੋਰੈਂਸ ਹੈ।
ਹਾਂਜੀ, ਓਕੇ ਓਕੇ। ਹੂੰ ਹੂੰ
1,85,000 ਦੀ ਕਾਰ ਦੇ ਦਾਂਗੇ ਤੁਹਾਨੂੰ, 185 ਦੀ ਫਸਟ ਓਨਰ ਕਾਰ ਲੈ ਜਾਓ।
185 ਦੇ। ਓਹੋ ਬੱਲੇ। ਤੇ ਬਈ ਆ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ, ਇਹ 1,85,000 ਰੁਪਈਆਂ ਦੀ ਫਸਟ ਓਨਰ ਦੀ ਕਾਰ ਹੈ ਡਿਜ਼ਾਇਰ। ਵੱਡੀ ਡਿੱਗੀ ਵਾਲੇ ਕੋਈ ਕੰਮ ਕਰਨਾ ਤਾਂ ਵੀ ਕਰ ਸਕਦੇ ਆਂਗੇ, ਤੇ ਬਾਕੀ ਜੋ ਤੁਹਾਡੀ ਇੱਛਾ ਘਰੇ ਰੱਖਣੀ ਹੈ ਤਾਂ ਵੀ। ਤੇ ਨੰਬਰ ਸਕਰੀਨ ਤੇ ਪਾਤਾ, ਕਾਲ ਕਰਿਓ। ਐਡਰੈਸ ਆਪਣਾ 77 ਸੈਕਟਰ ਮੋਹਾਲੀ ਬਈ, ਹਨਾ?
ਸੈਕਟਰ 77 ਮੋਹਾਲੀ, DEER 4x4 club.
ਸਤਿ ਸ਼੍ਰੀ ਅਕਾਲ।